ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਅੱਜ ਦੀ ਚਪੇਟੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਬੜੇ ਹੀ ਸ਼ੁਭ ਦਿਨ ਦੇ ਉੱਤੇ, ਜਦੋਂ ਕਿ ਸਾਡੇ ਸਭ ਦੇ ਲਈ ਚਾਨਣ ਮੁਨਾਰੇ ਇੱਕ ਸੱਚੇ ਸੰਤ ਗੁਰੂ ਨਾਨਕ ਪਾਤਸ਼ਾਹ ਦੇ ਮਾਰਗ ਤੇ ਚੱਲਦਿਆਂ ਜਿਨੀ ਸਾਰੇ ਸਮਾਜ ਨੂੰ ਦਿਖਾਇਆ, ਐਦਾਂ ਦੀ ਮਹਾਨ ਸ਼ਖਸੀਅਤ, ਐਦਾਂ ਦੀ ਰੂਹਾਨੀ ਸ਼ਖਸੀਅਤ ਪਦਮ ਸ਼੍ਰੀ ਮਾਨਯੋਗ ਮੈਂਬਰ ਪਾਰਲੀਮੈਂਟ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ ਦਾ ਅੱਜ ਜਨਮ ਦਿਨ ਹੈ।
ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਪਦਮ ਸ਼੍ਰੀ ਮਾਨਯੋਗ ਮੈਂਬਰ ਪਾਰਲੀਮੈਂਟ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਜੀ ਦਾ ਜਨਮ ਦਿਨ ਹੈ ਤੇ ਨਾਲ ਹੀ ਜਿਹੜਾ ਹੈ ਅੱਜ ਜਿਹੜਾ ਸੰਤ ਅਵਤਾਰ ਸਿੰਘ ਜੀ ਯਾਦਗਾਰੀ ਸਕੂਲ ਹੈ, ਉਹ ਉੱਥੇ ਜਿਹੜਾ ਹੈ ਐਨੂਅਲ ਫੰਕਸ਼ਨ ਵੀ ਸੀ, ਕਿ ਅੱਜ ਦਾ ਫਾਊਂਡਰਸ ਡੇ ਹੈ ਸਕੂਲ ਦਾ। ਇਸ ਸਕੂਲ ਦੇ ਬੱਚਿਆਂ ਨੂੰ ਮਿਲ ਕੇ ਬੜੀ ਖੁਸ਼ੀ ਹੋਈ, ਚਾਹੇ ਉਹ ਅਕੈਡਮਿਕਸ ਹੋਵੇ, ਚਾਹੇ ਸਪੋਰਟਸ ਹੋਵੇ। ਇੱਥੋਂ ਦੇ ਬੱਚਿਆਂ ਨੇ ਹਾਕੀ ਦੇ ਵਿੱਚ, ਕਬੱਡੀ ਦੇ ਵਿੱਚ, ਵਾਟਰ ਸਪੋਰਟਸ ਦੇ ਵਿੱਚ, ਗੱਤਕੇ ਦੇ ਵਿੱਚ ਜਿਹੜਾ ਸਟੇਟ ਲੈਵਲ ਤੇ ਨੈਸ਼ਨਲ ਲੈਵਲ ਤੇ ਮਾਣ ਹਾਸਲ ਕੀਤਾ ਹੈ। ਚੰਗੀ ਗੱਲ ਇਹ ਵੀ ਹੈ ਕਿ ਇੱਥੋਂ ਦੇ ਬੱਚੇ ਜਿਹੜੇ ਹੈ, ਉਹਨਾਂ ਦੀ ਦਿਨ ਦੀ ਜਿਹੜੀ ਸ਼ੁਰੂਆਤ ਹੈ ਉਹ ਗੁਰਬਾਣੀ ਤੋਂ ਹੁੰਦੀ ਹੈ, ਕੀਰਤਨ ਤੋਂ ਹੁੰਦੀ ਹੈ। ਇਹ ਇੱਕ ਬੜੀ ਚੰਗੀ ਚੀਜ਼ ਲੱਗੀ ਸੀ।
ਬਜਟ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਜੀ?
ਬਜਟ ਤੋਂ ਬਾਅਦ ਬਹੁਤ ਨਿਰਾਸ਼ਾ ਹੈ ਜੀ, ਖਾਸ ਕਰਕੇ ਬੜੀ ਉਮੀਦ ਸੀ ਕਿ ਕੱਲ ਮੋਦੀ ਸਾਹਿਬ ਆ ਰਹੇ ਆ ਪੰਜਾਬ, ਸਾਨੂੰ ਇਹ ਸੀ ਕਿ ਅੱਜ ਤੱਕ ਕੁਝ ਲੈ ਕੇ ਆਣਗੇ ਪੰਜਾਬ ਲਈ। ਬਜਟ ਦੇ ਵਿੱਚ ਮੈਂ ਪੜ੍ਹਿਆ ਸੋਲਾਂ ਸੂਬਿਆਂ ਦਾ ਜ਼ਿਕਰ ਆਉਂਦਾ ਹੈ। ਕਿੰਨੀ ਅਫਸੋਸ ਵਾਲੀ ਗੱਲ ਹੈ ਕਿ ਜਿਸ ਸੂਬੇ ਨੇ ਸਭ ਤੋਂ ਵੱਧ ਸ਼ਹਾਦਤਾਂ ਦਿੱਤੀਆਂ ਇਸ ਦੇਸ਼ ਦੀ ਆਜ਼ਾਦੀ ਲਈ, ਤੇ ਆਜ਼ਾਦੀ ਤੋਂ ਬਾਅਦ ਬਟਵਾਰੇ ਵੇਲੇ ਬਹੁਤ ਸ਼ਹਾਦਤਾਂ ਹੋਈਆਂ, ਬੜਾ ਪ੍ਰਤਾਪ ਸਿਹਾ, ਤੇ ਉਸ ਤੋਂ ਬਾਅਦ ਜਿਹੜਾ ਹੈ ਇਸ ਦੇਸ਼ ਦੀ ਅਖੰਡਤਾ ਨੂੰ ਕਾਇਮ ਰੱਖਣ ਲਈ ਹੁਣ ਵੀ ਪਿਛਲੇ ਹਫਤੇ ਸਾਡਾ ਇੱਕ ਨੌਜਵਾਨ ਸਾਡੇ ਲਾਗੇ ਪਿੰਡਾਂ ਦਾ ਜਿਹੜਾ ਹੈ ਜੋਬਨਪ੍ਰੀਤ ਸਿੰਘ, ਆਪਾਂ ਦੇਖਿਆ ਉਹਨਾਂ ਰੋਪੜ ਜ਼ਿਲ੍ਹੇ ਦਾ, ਉਹਨਾਂ ਆਪਣੀ ਸ਼ਹਾਦਤ ਦਿੱਤੀ ਹੈ ਤੇ ਉਹਨਾਂ ਦਾ ਬੜਾ ਦੁੱਖ ਹੁੰਦਾ ਕਿ ਕੋਈ ਵੀ ਵੱਡੀ ਜਿਹੜੀ ਹੈ ਕੋਈ ਵੀ ਵੱਡੀ ਸੌਗਾਤ ਪੰਜਾਬ ਨੂੰ ਨਹੀਂ ਮਿਲੀ। ਨਾਲ ਹੀ ਦੂਜੇ ਪਾਸੇ ਦੇਸ਼ ਲਈ ਵੀ ਜਿਹੜਾ ਬਜਟ ਹੈ ਤੁਸੀਂ ਦੇਖ ਸਕਦੇ ਹੋ, ਚਾਹੇ ਉਹ ਸ਼ੇਅਰ ਮਾਰਕੀਟ ਹੋਵੇ, ਚਾਹੇ ਵਪਾਰੀ ਵਰਗ ਹੋਵੇ, ਚਾਹੇ ਕਿਸਾਨ ਹੋਵੇ, ਚਾਹੇ ਇੰਡਸਟਰੀਲਿਸਟ ਹੋਵੇ, ਹਰ ਬੰਦਾ ਜਿਹੜਾ ਇਸ ਬਜਟ ਤੋਂ ਨਿਰਾਸ਼ ਹੋਇਆ। ਐਜੂਕੇਸ਼ਨ ਦੇ ਉੱਤੇ ਜਿਹੜਾ ਸਾਨੂੰ ਉਮੀਦ ਸੀ, ਮੈਨੂੰ ਕਿਸੇ ਵੀ ਅਗਰ ਵਾਕਈ ਸਾਡੇ ਦੇਸ਼ ਨੇ ਇੱਕ ਵਿਕਸਿਤ ਮੁਲਕ ਬਣਨਾ, ਇੱਕ ਵਿਸ਼ਵ ਜਿਹੜੀ ਦੀ ਤਾਕਤ ਬਣਨਾ, ਸੁਪਰ ਪਾਵਰ ਬਣਨਾ, ਤਾਂ ਸਾਨੂੰ ਆਪਣੇ ਦੇਸ਼ ਦੀ ਜਿਹੜੀ ਹੈ ਐਜੂਕੇਸ਼ਨ ਦੇ ਉੱਤੇ ਬੜਾ ਦੁੱਖ ਹੋਇਆ ਕਿ ਐਜੂਕੇਸ਼ਨ ਦਾ ਬਜਟ ਫਿਰ ਘਟਾਇਆ ਗਿਆ, ਕੋਈ ਵੱਡੇ ਪ੍ਰੋਜੈਕਟਸ ਨਹੀਂ ਆਏਗੇ, ਡਿਫੈਂਸ ਬਜਟ ਘਟਾਇਆ ਗਿਆ ਹੈ, ਜਦਕਿ ਜਿਹੜੇ ਹੈ ਟੈਕਸਿਸ ਰਿਕਾਰਡ ਹਾਈ ਦੇ ਉੱਤੇ ਹੈ। ਤੇ ਇਹ ਬੜਾ ਜਿਹੜਾ ਇੱਕ ਨਿਰਾਸ਼ਾ ਦਾ ਬਜਟ ਹੈ, ਤਾਂ ਹੀ ਕਰਕੇ ਚਾਹੇ ਹਰ ਵਰਗ ਹੋਵੇ ਉਹ ਇਸ ਬਜਟ ਤੋਂ ਨਿਰਾਸ਼।
ਡੇਰਾ ਬਿਆਸ ਮੁਖੀ ਵੱਲੋਂ ਅੱਜ ਜਿਹੜੇ ਨਤੀਜਿਆਂ ਦੇ